ਅੱਜ Aam Aadmi Party ਦੇ ਬਹੁਤ ਵੱਡੇ ਲੀਡਰਾਂ ਦੀਆਂ ਗ੍ਰਿਫਤਾਰੀਆਂ ਹੋਣਗੀਆਂ। ਰਾਘਵ ਚੱਢਾ, ਸੌਰਵ ਭਾਰਦਵਾਜ ਤੇ ਆਤਸ਼ੀ ਅੱਜ ਗ੍ਰਿਫਤਾਰ ਹੋਣਗੇ। ਇਸ ਤੇ ਅਹਿਮ ਜਿਹੜੀ ਆ ਚਰਚਾ ਕਰਨੀ ਹੈ। ਬਹੁਤ ਵੱਡੀ ਅੱਜ ਡਿਵੈਲਪਮੈਂਟ ਜਿਹੜੀ ਹੈ ਉਹ ਹੋਣ ਜਾ ਰਹੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ Aam Aadmi Party ਦੇ ਅੰਦਰ ਕੁਝ ਵੀ ਠੀਕ ਨਹੀਂ ਚੱਲ ਰਿਹਾ। Aam Aadmi Party ਦੇ ਬਹੁਤ ਵੱਡੇ ਲੀਡਰ ਜਿਹੜੇ ਆਪਸ ਦੇ ਵਿੱਚ ਖੈਬੜ ਰਹੇ ਨੇ ਔਰ ਦੋਫਾੜਤਾ ਹੋਈ ਨਜ਼ਰ ਆ ਰਹੀ ਹੈ Aam Aadmi Party. ਹੁਣ ਕੀ ਹੋਇਆ, ਕੀ Aam Aadmi Party ਇਸ ਸਿਚੁਏਸ਼ਨ ਦੇ ਵਿੱਚੋਂ ਨਿਕਲ ਸਕੂ ਜਾਂ ਨਹੀਂ, ਮਸਲਾ ਕੀ ਹੈ, ਬਹੁਤ ਅਹਿਮ ਚਰਚਾ ਜਿਹੜੀ ਹੈ ਕਰਾਂਗੇ। ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ ਆਪਣਾ ਜਿਹੜਾ ਚੋਣ ਮੈਨੀਫੈਸਟੋ ਆ ਉਹਨੂੰ ਐਲਾਨਨਾਮੇ ਦਾ ਨਾਮ ਦਿੱਤਾ ਗਿਆ ਅਤੇ ਉਹਦੇ ਵਿੱਚ ਜੋ ਗੱਲਾਂ ਹੋ ਰਹੀਆਂ ਨੇ, ਕੀ ਅਕਾਲੀ ਦਲ ਨੂੰ ਉਸ ਦਾ ਫਾਇਦਾ ਹੋਊਗਾ ਜਾਂ ਨਹੀਂ, ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਉਧਰ ਚਰਚਾ ਕਰਾਂਗੇ ਕਿ ਪੰਜਾਬ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਆਪ ਕਮਾਨ ਸਾਂਭਣ ਜਾ ਰਹੇ ਨੇ, ਕਿਵੇਂ, ਕੀ ਕੁਝ ਕਰਨ ਜਾ ਰਹੇ ਨੇ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਖਬਰਾਂ ਕੁਝ ਹੋਰ ਵੀ ਨੇ, ਮੈਂ ਅਣਖੀ ਸਾਹਿਬ ਦਾ ਸਵਾਗਤ ਕਰੂੰਗਾ ਉਹਨਾਂ ਤੋਂ ਚਰਚਾ ਕਰਨ ਦੇ ਲਈ, ਫਿਰ ਅੱਗੇ ਪ੍ਰੋਗਰਾਮ ਦੀ ਸ਼ੁਰੂਆਤ ਕਰਕੇ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸਭ ਤੋਂ ਪਹਿਲਾਂ ਮੈਂ ਅਕਾਲੀ ਦਲ ਦੇ ਜਿਹੜੇ ਐਲਾਨਨਾਮੇ ਦੇ ਉੱਤੇ ਹੀ ਆਉਣਾ। ਚੋਣ ਮੈਨੀਫੈਸਟੋ ਨੂੰ ਐਲਾਨਨਾਮੇ ਦਾ ਨਾਮ ਜਿਹੜਾ ਉਹ ਦਿੱਤਾ ਗਿਆ, ਜਿਹੜਾ ਕਿ ਬੜਾ ਚਰਚਾ ਦਾ ਵਿਸ਼ਾ ਹੈ ਕਿ ਅਕਾਲੀ ਦਲ ਆਪਣੀ ਹੋਂਦ ਵਾਲੇ ਪਾਸੇ ਨੂੰ ਮੁੜ ਰਿਹਾ, ਜਿੱਥੋਂ ਚੱਲਿਆ ਸੀ ਉਧਰਲੇ ਪਾਸੇ ਨੂੰ ਮੁੜ ਰਿਹਾ, ਅਤੇ ਜੋ ਕੁਝ ਇਹਦੇ ਵਿੱਚ ਐਲਾਨਨਾਮੇ ਦੇ ਵਿੱਚ, ਚੋਣ ਮੈਨੀਫੈਸਟੋ ਦੇ ਵਿੱਚ ਆਪਣੀਆਂ ਗੱਲਾਂ ਜਿਹੜੀਆਂ ਕਹੀਆਂ ਗਈਆਂ ਨੇ ਉਹ ਕੀ ਕੀ ਹੈ ਔਰ ਕੀ ਇਹਨਾਂ ਦੀ ਅਹਿਮੀਅਤ ਹੈ ਔਰ ਕੀ ਇਹਦਾ ਕੋਈ ਫਾਇਦਾ ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਚੋਣਾਂ ਦੇ ਵਿੱਚ ਮਿਲੇਗਾ ਜਾਂ ਫਿਰ ਹਲੇ ਇਹ ਲੰਬਾ ਸਮਾਂ ਚੱਲੂ।
ਸੁਖਵਿੰਦਰ ਜੀ, ਕੱਲ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਆਪਣਾ ਐਲਾਨਨਾਮਾ ਜਿਹੜਾ ਉਹ ਜਾਰੀ ਕਰ ਦਿੱਤਾ ਜਾਂਦਾ। ਤੁਸੀਂ ਸ਼ਬਦ ਐਲਾਨਨਾਮੇ ਦੀ ਗੱਲ ਕਰ ਰਹੇ ਜੀ ਕਿ ਐਲਾਨਨਾਮੇ ਤੇ ਕਾਫੀ ਚਰਚਾ ਜਿਹੜੀ ਹੋ ਰਹੀ ਹੈ ਕਿ ਨਾ ਕਿ ਚੋਣ ਮੈਨੀਫੈਸਟੋ ਸ਼ਬਦ ਵਰਤਿਆ ਗਿਆ। ਸਿੱਧੂ ਸਾਹਿਬ, ਇਹ ਮੈਨੂੰ ਯਾਦ ਆ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਸੱਤਾ ਦੇ ਵਿੱਚ ਆਉਂਦਾ, ਉਦੋਂ ਬਕਾਇਦਾ ਤੌਰ ਤੇ ਇਹ ਜਿਹੜਾ ਐਲਾਨਨਾਮਾ ਸ਼ਬਦ ਸੀ ਉਦੋਂ ਵਰਤਿਆ ਗਿਆ ਸੀ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ, ਔਰ ਭਾਜਪਾ ਦਾ ਜਿਹੜਾ ਪਾਰਟੀ ਪੰਜਾਬ ਦੇ ਵਿੱਚ ਜਿਹੜਾ ਇਕੱਠਾ ਗੱਠਜੋੜ ਦੇ ਸੰਬੰਧੀ ਜਦੋਂ ਚੋਣਾਂ ਲੜੀਆਂ ਗਈਆਂ ਉੱਨੀ ਸੌ ਸਤਾਨਵੇਂ ਦੇ ਵਿੱਚ ਵਿੱਚ ਉਦੋਂ ਐਲਾਨਨਾਮਾ ਸ਼ਬਦ ਜਿਹੜਾ ਯੂਜ਼ ਕੀਤਾ ਗਿਆ। ਉਸ ਤੋਂ ਬਾਅਦ ਫਿਰ ਦੋ ਹਜ਼ਾਰ ਸੱਤ ਦੋ ਹਜ਼ਾਰ ਬਾਰਾਂ ਦੇ ਵਿੱਚ ਫਿਰ ਇਹ ਸ਼ਬਦ ਜਿਹੜਾ ਇਹ ਵਰਤੋਂ 'ਚ ਨਹੀਂ ਆਇਆ, ਮੈਨੀਫੈਸਟੋ ਕਹਿ ਲਓ ਜਾਂ ਕੁਝ ਹੋਰ ਕਹਿ ਲਓ। ਪਰ ਕੱਲ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਣਾ ਨੇ ਸ਼੍ਰੋਮਣੀ ਅਕਾਲੀ ਦਲ ਇਹਨਾਂ ਲੋਕ ਸਭਾ ਦੀਆਂ ਚੋਣਾਂ ਵਾਸਤੇ ਇਹ ਐਲਾਨਨਾਮਾ ਜਾਰੀ ਕੀਤਾ, ਤੇ ਇਹ ਚਰਚਾ ਦਾ ਵਿਸ਼ਾ ਜਿਹੜਾ ਉਹ ਬਣਦਾ ਹੈ, ਕਿਉਂਕਿ ਮੇਰੀ ਪੀੜ੍ਹੀ ਦੇ ਲੋਕਾਂ ਨੂੰ ਤਾਂ ਪਤਾ ਕਿ ਐਲਾਨਨਾਮਾ ਦਾ ਅਰਥ ਕੀ ਨੇ। ਜਿਹੜੀ ਨਵੀਂ ਪੀੜ੍ਹੀ ਹੈ ਸ਼ਾਇਦ ਇਸ ਐਲਾਨਨਾਮੇ ਦੇ ਅਰਥਾਂ ਤੋਂ ਉਸ ਤਰੀਕੇ ਨਾਲ ਜਾਣੂ ਨਹੀਂ ਹੈਗੀ ਜਿਸ ਤਰੀਕੇ ਦੇ ਪੁਰਾਣੀ ਪੀੜ੍ਹੀ ਦੇ ਲੋਕ ਜਿਹੜੇ ਜਾਣੂ।
ਤਾਂ ਇਸ ਐਲਾਨਨਾਮੇ ਦੇ ਵਿੱਚ ਅਕਾਲੀ ਦਲ ਨੇ ਆਪਣੀ ਰਵਾਇਤੀ ਪਰੰਪਰਾ ਦੇ ਅਨੁਸਾਰ ਹੀ ਕੁਝ ਐਲਾਨ ਜਿਹੜੇ ਉਹ ਕੀਤੇ ਆ, ਜਿਨ੍ਹਾਂ ਦੇ ਵਿੱਚ ਦਰਿਆਈ ਪਾਣੀਆਂ ਦੇ ਮਸਲੇ ਨੂੰ ਗੱਲ ਕੀਤੀ ਹੈ, ਚੰਡੀਗੜ੍ਹ ਦੇ ਮਸਲੇ ਨੂੰ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਨੌਕਰੀ ਦੇਣ ਦੀ ਜਿਹੜੀ ਪਹਿਲ ਦੇ ਆਧਾਰ ਤੇ ਗੱਲ ਜਿਹੜੀ ਕੀਤੀ ਹੈ, ਔਰ ਉਹਦੇ ਨਾਲ ਹੀ ਨਾਲ ਸਿੱਧੂ ਸਾਹਿਬ ਜਿਹੜੇ ਐਸ ਸੀ ਓ ਬੀ ਸੀ ਵਰਗ ਨੇ ਉਹਨਾਂ ਦੀ ਸਹੂਲਤ ਦੀ ਗੱਲ ਕੀਤੀ ਹੈ। ਕਾਫੀ ਕੁਝ ਇਹਦੇ ਵਿੱਚ ਉਹਨਾਂ ਨੇ ਨਵਾਂ ਵੀ ਆਖਿਆ ਤੇ ਪੁਰਾਣੇ ਸ਼ਬਦ ਵੀ ਜਿਹੜੇ ਪੁਰਾਣੇ ਜਿਹੜੇ ਵਾਅਦੇ ਨੇ ਜਾਂ ਪੁਰਾਣੇ ਐਲਾਨ ਨੇ ਉਹਨਾਂ ਨੂੰ ਵੀ ਉਹਨਾਂ ਨੇ ਮੁੜ ਦੁਹਰਾਇਆ ਹੈਗਾ। ਤਾਂ ਜਿਹੜੇ ਐਲਾਨ ਉਹਨਾਂ ਨੇ ਕੀਤੇ ਇਸ ਐਲਾਨਨਾਮੇ ਦੇ ਵਿੱਚ ਸੁਖਵਿੰਦਰ ਜੀ, ਉਹ ਦੋ ਤਿੰਨ ਜਿਹੜੇ ਬੜੇ ਮਹੱਤਵਪੂਰਨ ਨੇ। ਇੱਕ ਤਾਂ ਹੈਗਾ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿਹਾ ਕਿ ਦਰਿਆਈ ਪਾਣੀਆਂ ਤੇ ਜਿੰਨੇ ਵੀ ਸਮਝੌਤੇ ਹੋਏ ਨੇ ਉਹਨਾਂ ਨੂੰ ਰੱਦ ਕਰ ਦਿੱਤਾ ਜਾਵੇਗਾ ਜਦੋਂ ਸਰਕਾਰ ਸਾਡੀ ਆਵੇਗੀ। ਹੁਣ ਸਿੱਧੂ ਸਾਹਿਬ, ਇਹ ਜਿਹੜਾ ਐਲਾਨ ਜਿਹੜਾ ਉਹਨਾਂ ਨੇ ਕੀਤਾ, ਇਹਦਾ ਐਲਾਨਨਾਮਾ ਦੋ ਹਜ਼ਾਰ ਚਾਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੁਣੀ ਬਕਾਇਦਾ ਤੌਰ ਤੇ ਇਹ ਦਰਿਆਈ ਪਾਣੀਆਂ ਦੇ ਜਿੰਨੇ ਵੀ ਸਮਝੌਤੇ ਹੋਏ ਸੀ ਉਹਨਾਂ ਨੂੰ ਰੱਦ ਕਰਾ ਚੁੱਕੇ ਆ। ਤਾਂ ਉਸ ਵਕਤ ਦੇ ਐਲਓਪੀ ਲੀਡਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ ਖੁਦ ਜਾ ਕੇ ਇਹ ਗਵਰਨਰ ਸਾਹਿਬ ਨੂੰ ਮਿਲੇ ਸੀ ਤੇ ਗਵਰਨਰ ਸਾਹਿਬ ਨੇ ਉਹ ਜਿਹੜੀ ਫਾਈਲ ਸੀ ਉਹ ਰਾਸ਼ਟਰਪਤੀ ਨੂੰ ਭੇਜਤੀ ਤੇ ਰਾਸ਼ਟਰਪਤੀ ਨੇ ਅੱਗੇ ਸੁਪਰੀਮ ਕੋਰਟ ਨੂੰ ਭੇਜਤੀ। ਉਹ ਤਾਂ ਮੁੱਦਾ ਜਿਹੜਾ ਹੱਲ ਹੋ ਚੁੱਕਾ ਸੀ, ਪਰ ਪਤਾ ਨਹੀਂ ਕੱਲ ਕਿਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਉਹਨਾਂ ਨੂੰ ਪਚੱਤਰ ਚ ਕਰ ਲਿਆ। ਦੂਜੇ ਪਾਸੇ ਸਿੱਧੂ ਸਾਹਿਬ ਜਿਹੜਾ ਉਹਨਾਂ ਨੇ ਗੱਲ ਕੀਤੀ ਕਿ ਚੰਡੀਗੜ੍ਹ ਤੇ ਕਿ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਣਾ ਚਾਹੀਦਾ, ਇਹਦੇ ਸੰਬੰਧੀ ਸੰਘਰਸ਼ ਜਿਹੜਾ ਰਹੇਗਾ, ਕੋਈ ਵੀ ਗੱਲ ਜਿਹੜੀ ਨਹੀਂ ਕਰਨੀ। ਸੁਖਵਿੰਦਰ ਜੀ, ਚੰਡੀਗੜ੍ਹ ਦਾ ਮਸਲਾ ਉਹ ਮਸਲਾ ਆ ਜਿਹੜਾ ਉੱਨੀ ਸੌ ਚੁਰਾਸੀ ਤੋਂ ਸ਼ੁਰੂ ਹੁੰਦਾ, ਅਨੰਦਪੁਰ ਸਾਹਿਬ ਦੇ ਮਤੇ ਤੋਂ ਸ਼ੁਰੂ ਹੁੰਦਾ ਤੇ ਦੋ ਹਜ਼ਾਰ ਚੌਵੀ ਤੱਕ ਆ ਗਿਆ ਆ ਜਿਹੜਾ ਉਹ ਮੁੱਦਾ ਚੱਲਦਾ ਚੱਲਦਾ, ਪਰ ਅਜੇ ਤੱਕ ਚੰਡੀਗੜ੍ਹ ਜਿਹੜਾ ਪੰਜਾਬ ਨੂੰ ਨਹੀਂ ਮਿਲਿਆ। ਈਵਨ ਕਿ ਰਾਜੀਵ ਲੌਂਗੋਵਾਲ ਅਕਾਰਡ ਜਦੋਂ ਹੁੰਦਾ ਉਦੋਂ ਵੀ ਚੰਡੀਗੜ੍ਹ ਪੰਜਾਬ ਨੂੰ ਦੇ ਦਿੱਤਾ ਗਿਆ ਸੀ, ਪਰ ਸਿੱਧੂ ਸਾਹਿਬ ਸੁਰਜੀਤ ਸਿੰਘ ਬਰਨਾਲਾ ਦੀ ਸਿਆਸਤ ਵਜ਼ਾਰਤ ਹੁੰਦਿਆਂ ਹੋਇਆਂ ਵੀ, ਸ਼੍ਰੋਮਣੀ ਅਕਾਲੀ ਦਲ ਦੀ ਵਜ਼ਾਰਤ ਹੁੰਦਿਆਂ ਹੋਇਆਂ ਵੀ ਚੰਡੀਗੜ੍ਹ ਪੰਜਾਬ ਨੂੰ ਨਹੀਂ ਮਿਲਿਆ। ਤੇ ਫਿਰ ਦਸ ਸਾਲ ਅਕਾਲੀ ਦਲ ਭਾਜਪਾ ਦੇ ਨਾਲ ਗੱਠਜੋੜ ਕਰਕੇ ਕੇਂਦਰ ਦੇ ਵਿੱਚ ਰਾਜ ਭੋਗਦਾ, ਸੱਤਾ ਦਾ ਸੁੱਖ ਭੋਗਦਾ, ਉਸ ਸਮੇਂ ਦੌਰਾਨ ਵੀ ਅਕਾਲੀ ਦਲ ਵੱਲੋਂ ਇਹ ਯਤਨ ਜਿਹੜਾ ਨਹੀਂ ਕੀਤਾ ਗਿਆ ਕਿ ਚੰਡੀਗੜ੍ਹ ਦੇ ਮਸਲੇ, ਲਮਕਦੇ ਮਸਲੇ ਨੂੰ ਹੱਲ ਕੀਤਾ ਜਾਵੇ। ਪਰ ਹੁਣ ਉਹਨਾਂ ਨੂੰ ਚੰਡੀਗੜ੍ਹ ਯਾਦ ਆ ਗਿਆ। ਪਰ ਹੈਰਾਨਗੀ ਦੀ ਗੱਲ ਸਿੱਧੂ ਸਾਹਿਬ ਇਹ ਹੈ ਕਿ ਉਹ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਕੋਲੋਂ ਆਪਣਾ ਉਮੀਦਵਾਰ ਹੈ ਨਹੀਂ ਖੜਾ ਕਰਨ। ਚਲੋ ਖੈਰ, ਇਹ ਵੀ ਗੱਲਾਂ ਵੱਖਰੀਆਂ ਨੇ। ਹੁਣ ਜਿਹੜਾ ਇੱਕ ਹੋਰ ਐਲਾਨਨਾਮੇ ਦੀ ਗੱਲ ਕਰਦੀ ਹੈ ਸਿੱਧੂ ਸਾਹਿਬ, ਜਿਹੜਾ ਇਸ ਐਲਾਨਨਾਮੇ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਜਿਹੜੀ ਕੀਤੀ ਗਈ ਹੈ, ਉੱਨੀ ਸੌ ਸਤਾਨਵੇਂ ਦਾ ਜਦੋਂ ਐਲਾਨਨਾਮਾ ਸਿੱਧੂ ਸਾਹਿਬ ਜਾਰੀ ਹੁੰਦਾ ਤਾਂ ਉਸ ਵਕਤ ਉਸ ਐਲਾਨਨਾਮੇ 'ਚ ਇਹ ਕਿਹਾ ਗਿਆ ਸੀ ਕਿ ਅਕਾਲੀ ਦਲ ਜਿਹੜੇ ਜਿਨ੍ਹਾਂ ਅਫਸਰਾਂ ਨੇ, ਪੁਲਿਸ ਅਫਸਰਾਂ ਨੇ, ਜਿਨ੍ਹਾਂ ਨੇ ਕੌਮ ਤੇ ਜਾਂ ਸਿੱਖਾਂ ਦੇ ਉੱਤੇ ਜਾਂ ਸਿੰਘਾਂ ਦੇ ਉੱਤੇ ਜਿਨ੍ਹਾਂ ਨੇ ਬਦਸਲੂਕ ਕੀਤਾ ਆ, ਜ਼ੁਲਮ ਕੀਤਾ, ਉਹਨਾਂ ਨੂੰ ਬਖਸ਼ਿਆ ਜਿਹੜਾ ਉਹ ਨਹੀਂ ਜਾਊਗਾ। ਤਾਂ ਫਿਰ ਅਕਾਲੀ ਦਲ ਨੇ ਉਸੇ ਹੀ ਬੰਦਿਆਂ ਨੂੰ ਕਿ ਜਿਹੜੇ ਪੁਲਿਸ ਅਫਸਰ ਸੀ, ਜਿਨ੍ਹਾਂ ਵਿੱਚ ਮੁਹੰਮਦ ਹਜ਼ਾਰ ਆਲਮ, ਸੁਮੇਧ ਸਿੰਘ ਸੈਣੀ ਜਾਂ ਹੋਰ ਕਈ ਬੰਦੇ ਸੀ, ਉਹਨਾਂ ਨੂੰ ਉੱਚ ਅਹੁਦਿਆਂ ਤੇ ਦਿੱਤਾ। ਤੇ ਸੁਖਵਿੰਦਰ ਜੀ, ਇਹਦੇ ਵਿੱਚ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਵੀ ਰਿਪੋਰਟ ਆਉਂਦੀ ਜਿਹੜੀ ਅੱਜ ਤੱਕ ਨਸ਼ਰ ਨਹੀਂ ਜਿਹੜੀ ਉਹ ਨਹੀਂ ਕੀਤੀ ਗਈ। ਖੈਰ, ਇਹ ਜਿਹੜੇ ਐਲਾਨ ਜਿਹੜੇ ਕੀਤੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕੱਲ੍ਹ ਦੇ ਐਲਾਨ ਐਲਾਨਨਾਮੇ ਦੇ ਵਿੱਚ, ਤੇ ਜਿਹੜਾ ਮੀਡੀਆ ਦੇ ਵਿੱਚ ਵੀ ਇਸ ਦੀ ਚਰਚਾ ਬਣੀ ਤੇ ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਜਿਹਨਾਂ ਜਿਹੜੀ ਅਸੀਂ ਗੱਲਬਾਤ ਕਰ ਰਹੇ ਹਾਂ, ਇਹਨਾਂ ਦੇ ਉੱਤੇ ਚਰਚਾ ਹੋਈ ਆ ਕਿ ਅਕਾਲੀ ਦਲ ਅੱਜ ਤੱਕ ਜਿਹੜੇ ਮਗਰਲੇ ਐਲਾਨ ਜਿਹੜੇ ਕੀਤੇ ਨੇ ਉਹਨਾਂ ਤੇ ਕਦੇ ਵੀ ਪੂਰਾ ਜਿਹੜਾ ਉਹ ਨਹੀਂ ਉਤਰਿਆ। ਹੁਣ ਜਿਹੜਾ ਉਹਨਾਂ ਨੇ ਦੁਬਾਰਾ ਦੋ ਹਜ਼ਾਰ ਚੌਵੀ ਚ ਐਲਾਨਨਾਮਾ ਉਹਨਾਂ ਨੇ ਜਾਰੀ ਕਰ ਦਿੱਤਾ। ਠੀਕ ਆ, ਵੇਖਦੇ ਹਾਂ ਕਿ ਅਗਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੀ ਆਪਣੇ ਇਹਨਾਂ ਐਲਾਨਾਂ ਦੇ ਸੰਬੰਧੀ ਕੀ ਭੂਮਿਕਾ ਜਿਹੜੀ ਹੁੰਦੀ ਹੈ। ਹੁਣ ਉਹਦੇ ਨਾਲ ਹੀ ਨਾਲ ਇੱਕ ਕਰਤਾਰਪੁਰ ਸਾਹਿਬ ਦੀ ਗੱਲ ਕੀਤੀ ਕਿ ਕਰਤਾਰਪੁਰ ਸਾਹਿਬ ਜਿਹੜਾ ਗੁਰਦੁਆਰਾ ਪਾਕਿਸਤਾਨ ਦੇ ਵਿੱਚ ਬਣਿਆ, ਉੱਥੇ ਸਿੱਖ ਸੰਗਤ ਜਾਂਦੀ ਆ, ਤਾਂ ਭਾਰਤ ਸਰਕਾਰ ਨੂੰ ਚਾਹੀਦਾ ਕਿ ਉਸ ਜਗ੍ਹਾ ਦੇ ਨਾਲ ਦੂਣੀ ਦੁੱਗਣੀ ਜਿਹੜੀ ਜਗ੍ਹਾ ਦਿੱਤੀ ਜਾਵੇ। ਹੁਣ ਸਿੱਧੂ ਸਾਹਿਬ, ਇਹ ਵੀ ਜਿਹੜੀ ਚਰਚਾ ਚੱਲਦੀ ਹੈ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਵਿੱਚ ਸੱਤਾ 'ਚ ਭਾਈਵਾਲ ਸੀ ਤਾਂ ਉਦੋਂ ਇਹ ਜ਼ੋਰ ਪਾਇਆ ਜਾ ਸਕਦਾ ਸੀ, ਪਰ ਸ਼ਾਇਦ ਉਸ ਵਕਤ ਵੀ ਅਕਾਲੀ ਦਲ ਨੇ ਜਿਹੜੀ ਉਹ ਗੱਲ ਨਹੀਂ ਕੀਤੀ। ਇਸੇ ਤਰੀਕੇ ਨਾਲ ਕਿਸਾਨਾਂ ਦੀ ਜਿਹੜੀ ਗੱਲ, ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਕਿਸਾਨ ਪੱਖੀ ਰਿਹਾ, ਕਿਸਾਨ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਜਿਹੜੇ ਰਹੇ ਨੇ। ਤਾਂ ਅਕਾਲੀ ਦਲ ਨੇ ਇਹ ਗੱਲ ਕਹੀ ਹੈ ਕਿ ਐਮਐਸਪੀ ਨੂੰ ਕਾਨੂੰਨੀ ਗਰੰਟੀ ਜਿਹੜੀ ਉਹ ਦਿੱਤੀ ਜਾਵੇ, ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਹੱਕੀ ਮੰਗਾਂ ਉਹ ਮੰਨੀਆਂ ਜਾਣ, ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਇਹਦੇ ਉੱਤੇ ਪਹਿਰਾ ਦੇਵੇਗਾ। ਈਵਨ ਕਿ ਦਲਜੀਤ ਸਿੰਘ ਚੀਮੇ ਹੋਣਾ ਨੇ ਵੀ ਇੱਕ ਟੀਵੀ ਚੈਨਲ ਤੇ ਇੰਟਰਵਿਊ ਦਿੰਦਿਆਂ ਇੰਨੀ ਗੱਲ ਕਹੀ ਕਿ ਜੇਕਰ ਭਾਜਪਾ ਐਮਐਸਪੀ ਦੀ ਕਾਨੂੰਨੀ ਗਰੰਟੀ ਦੇ ਦਿੰਦੀ ਆ ਤਾਂ ਅਸੀਂ ਭਵਿੱਖ ਵਿੱਚ ਗੱਠਜੋੜ ਕਰ ਲਵਾਂਗੇ। ਇਹ ਵੀ ਬਿਆਨ ਅੱਜ ਤੋਂ ਦੋ ਜਾਂ ਚਾਰ ਦਿਨ ਪਹਿਲਾਂ ਆਇਆ। ਪਰ ਕਿਸਾਨੀ ਮੰਗਾਂ ਦੇ ਸੰਦਰਭ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਿੱਧੂ ਸਾਹਿਬ ਜਿਹੜੀ ਭੂਮਿਕਾ ਕਿਸਾਨੀ ਅੰਦੋਲਨ 'ਚ ਲੋਕਾਂ ਨੇ ਵੇਖੀ ਆ, ਤਾਂ ਉਸ ਸਕਤੇ ਦੇ ਵਿੱਚ ਅਜੇ ਤੱਕ ਅਕਾਲੀ ਦਲ ਜਿਹੜਾ ਉੱਭਰ ਕੇ ਸਾਹਮਣੇ ਉੱਭਰ ਨਹੀਂ ਸਕਿਆ। ਪਰ ਕੱਲ੍ਹ ਦੇ ਐਲਾਨਨਾਮੇ ਦੇ ਵਿੱਚ ਦੁਬਾਰਾ ਉਹਨਾਂ ਨੇ ਜਿਹੜਾ ਇਹ ਐਲਾਨ ਜਿਹੜਾ ਉਹ ਕੀਤਾ ਹੈਗਾ। ਹੁਣ ਚਲੋ ਇਹ ਐਲਾਨਾਂ ਤੋਂ ਇਲਾਵਾ ਕੁਝ ਹੋਰ ਐਲਾਨ ਵੀ ਹਨ, ਜਿਹਦੇ ਵਿੱਚ ਓਲਡ ਪੈਨਸ਼ਨ ਸਕੀਮ ਦੀ ਵੀ ਗੱਲ ਕੀਤੀ ਕਿ ਓਲਡ ਪੈਨਸ਼ਨ ਸਕੀਮ ਵੀ ਲਾਗੂ ਕਰਾਂਗੇ, ਸਾਰੇ ਪਾਰਟੀਆਂ ਕਹਿੰਦੀਆਂ, ਪਰ ਅਜੇ ਤੱਕ ਹੋਈਆਂ ਨਹੀਂ। ਹੁਣ ਪ੍ਰਸ਼ਨ ਇਹ ਹੈ ਕਿ ਇਸ ਐਲਾਨਨਾਮੇ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਫਾਇਦਾ ਹੋਵੇਗਾ, ਪ੍ਰਸ਼ਨ ਇਹ ਹੈਗਾ। ਸਿੱਧੂ ਸਾਹਿਬ, ਜਿਹੋ ਜਿਹੀ ਇਸ ਵੇਲੇ ਲੜਾਈ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਲੜ ਰਹੇ ਆ, ਤਾਂ ਦੂਜੇ ਪਾਸੇ ਆਪਣੀ ਹੀ ਪਾਰਟੀ ਨੂੰ ਨਿਰੋਲ ਪੰਥਕ ਰੂਪ ਦੇ ਵਿੱਚ ਉਭਾਰਨ ਦਾ ਯਤਨ ਕਰ ਰਹੇ ਆ। ਜੇ ਤੇ ਇਹਨਾਂ ਐਲਾਨਨਾਮਿਆਂ ਦੇ ਵਿੱਚ ਕੀਤੇ ਗਏ ਮੁੱਦਿਆਂ ਦੇ ਉੱਤੇ ਕਾਇਮ ਰਹਿੰਦੇ ਆ, ਤਾਂ ਭਵਿੱਖ ਦੇ ਵਿੱਚ ਸਿੱਧੂ ਸਾਹਿਬ ਅਕਾਲੀ ਦਲ ਨੂੰ ਇਸ ਦਾ ਲਾਭ ਜਿਹੜਾ ਜ਼ਰੂਰ ਮਿਲੂਗਾ, ਕਿਉਂਕਿ ਹਮੇਸ਼ਾ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ ਇੱਕ ਸ਼ਕਤੀਸ਼ਾਲੀ ਕੇਂਦਰੀ ਪਾਰਟੀ, ਖੇਤਰੀ ਪਾਰਟੀ ਦੇ ਰੂਪ 'ਚ ਵੇਖਿਆ, ਜਿਸ ਨੇ ਪੰਜਾਬ ਦੀਆਂ ਹੱਕੀ ਮੰਗਾਂ ਦੀ ਗੱਲ ਜਿਹੜੀ ਆ ਕੀਤੀ ਹੈਗੀ ਆ। ਟੌਪ ਦੀ ਲੀਡਰਸ਼ਿਪ ਜਿਹੜੀ ਸੀ ਕਿਸੇ ਵਕਤ, ਜਿਹਦੇ ਵਿੱਚ ਸਰਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਗਦੇਵ ਸਿੰਘ ਤਲਵੰਡੀ, ਇਹੋ ਜਿਹੇ ਲੀਡਰ ਜਿਹੜੇ ਸੁਖਵਿੰਦਰ ਸਿੰਘ ਹੁੰਦੇ ਸੀ, ਤਾਂ ਕੇਂਦਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਉਹ ਕਰਦੇ ਰਹੇ ਆ। ਸਿਰਫ ਇਸ ਕਰਕੇ ਕਿਉਂਕਿ ਅਕਾਲੀ ਦਲ ਉਹਨਾਂ ਦਿਨਾਂ 'ਚ ਮਜ਼ਬੂਤ ਅਕਾਲੀ ਦਲ ਹੁੰਦਾ ਸੀ। ਪਰ ਅਕਾਲੀ ਦਲ ਦੀ ਜਿਹੜੀ ਹੁਣ ਮੌਜੂਦਾ ਸਥਿਤੀ ਆ ਉਹੋ ਜਿਹੀ ਹੈ ਨਹੀਂ। ਬੀਤੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਨੇ ਉਹਨਾਂ ਨੇ ਅਕਾਲੀ ਦਲ ਨੂੰ ਬੈਕਫੁੱਟ ਤੇ ਲਿਜਾਇਆ। ਤਾਂ ਜੇਕਰ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਉਹਨਾਂ ਨੇ ਐਲਾਨਨਾਮੇ ਦੇ ਵਿੱਚ ਇਹ ਮੁੱਦੇ ਉਠਾਏ ਨੇ, ਜੇ ਤੇ ਉਹ ਡਟ ਕੇ ਪਹਿਰਾ ਦਿੰਦੇ ਆ, ਅਜੇ ਤੱਕ ਤਾਂ ਉਹ ਲੱਗ ਰਿਹਾ ਜਿਸ ਤਰੀਕੇ ਨਾਲ ਉਹਨਾਂ ਨੇ ਭਾਜਪਾ ਨਾਲ ਬਿਲਕੁਲ ਸਮਝੌਤਾ ਨਹੀਂ ਕੀਤਾ ਸਿੱਖ ਮੁੱਦਿਆਂ ਨੂੰ ਲੈ ਕੇ, ਕਿ ਸਿੱਖ ਮਸਲਿਆਂ ਨੂੰ ਭਾਜਪਾ ਦੀ ਇੰਟਰਫੇਰੈਂਸ ਆ ਜਾਂ ਸਿੱਖਾਂ ਦੇ ਮਸਲਿਆਂ ਦੇ ਵਿੱਚ ਭਾਜਪਾ ਜਿਹੜੀ ਆ ਉਹ ਇੰਟਰਫੇਰੈਂਸ ਕਰ ਰਹੀ ਆ, ਉਹਨਾਂ ਨੂੰ ਖਤਮ ਕਰ ਰਹੀ ਹੈ, ਇਹ ਵੀ ਐਲਾਨਨਾਮੇ ਵਿੱਚ ਕੀਤਾ। ਤੇ ਇਹਨਾਂ ਮੁੱਦਿਆਂ ਦੇ ਆਧਾਰ ਤੇ ਜਿਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦੋ ਟੁਕ ਗੱਲ ਕੀਤੀ, ਇੱਕ ਲੀਕ ਸਪਸ਼ਟ ਖਿੱਚੀ ਆ। ਜੇ ਤੇ ਭਵਿੱਖ ਦੇ ਵਿੱਚ ਇਸ ਲੀਕ ਤੋਂ ਤੁਰੇ ਰਹਿੰਦੇ ਆ ਤਾਂ ਸਿੱਧੂ ਸਾਹਿਬ ਫਿਰ ਇਸ ਐਲਾਨਨਾਮੇ ਦਾ ਅਸਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਉੱਤੇ ਜ਼ਰੂਰ ਪਏਗਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਜ਼ਰੂਰ ਭੁਗਤੇਗਾ, ਜੇਕਰ ਸ਼੍ਰੋਮਣੀ ਅਕਾਲੀ ਦਲ ਇਹਨਾਂ ਐਲਾਨਨਾਮੇ ਤੇ ਕਾਇਮ ਰਹਿੰਦਾ ਹੈਗਾ। ਤੇ ਜੇ ਸਿੱਧੂ ਸਾਹਿਬ ਸਮੇਂ ਦੇ ਨਾਲ ਐਲਾਨਨਾਮੇ ਦੀਆਂ ਜਿਹੜੀਆਂ ਸ਼ਰਤਾਂ ਮੁੱਦੇ ਨੇ ਉਹ ਠੰਡੇ ਬਸਤੇ 'ਚ ਪਾ ਦਿੱਤੇ ਜਾਂਦੇ ਆ, ਤਾਂ ਫਿਰ ਇਹ ਐਲਾਨਨਾਮਾ ਵੀ ਉਸੇ ਤਰੀਕੇ ਦਾ ਐਲਾਨਨਾਮਾ ਰਹਿ ਜਾਣਾ ਜਿਹੜਾ ਉੱਨੀ ਸੌ ਸਤਾਨਵੇਂ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਕਿ ਭ੍ਰਿਸ਼ਟ ਪੁਲਿਸ ਅਫਸਰ ਜਾਂ ਉਹ ਅਫਸਰ ਜਿਨ੍ਹਾਂ ਨੇ ਸਿੱਖਾਂ ਤੇ ਜ਼ੁਲਮ ਕੀਤੇ ਆ, ਜ਼ਿਆਦਤੀਆਂ ਕੀਤੀਆਂ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਤਾਂ ਮੁੜ ਕੇ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾ ਦਿੱਤਾ ਗਿਆ। ਉਹ ਦਾਗ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਤੋਂ ਧੁੱਪੇ ਜਿਹੜੇ ਉਹ ਨਹੀਂ ਹੈਗੇ।
ਬਿਲਕੁਲ
ਬਾਕੀ ਦੇਖੋ ਭਵਿੱਖ ਦੇ ਵਿੱਚ ਜੇਕਰ ਸ਼੍ਰੋਮਣੀ ਅਕਾਲੀ ਦਲ ਬਾਦਲ ਇਹਨਾਂ ਮੁੱਦਿਆਂ ਤੇ ਪਹਿਰਾ ਦਿੰਦਾ ਤਾਂ ਫਿਰ ਜ਼ਰੂਰ ਸੁਖਵਿੰਦਰ ਜੀ ਇਸ ਦਾ ਫਾਇਦਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਸਕਦਾ ਹੈ। ਜੀ
ਬਿਲਕੁਲ। ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਲੈ ਲੈਂਦੇ ਹਾਂ। ਅੱਜ ਅਰਵਿੰਦ ਕੇਜਰੀਵਾਲ ਕਹਿੰਦੇ ਕਿ ਬਾਰਾਂ ਵਜੇ ਬੀਜੇਪੀ ਦੇ ਹੈੱਡਕੁਆਟਰ ਵਿਖੇ ਗ੍ਰਿਫਤਾਰੀ ਦੇਣ ਜਾ ਰਹੇ ਆ। ਕੱਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੇ ਇੱਕ ਇੱਕ ਕਰਕੇ ਲੀਡਰਾਂ ਨੂੰ ਚੱਕਿਆ ਜਾ ਰਿਹਾ, ਤੇ ਹੁਣ ਕਹਿੰਦੇ ਕਹਿੰਦੇ ਆ ਅਰਵਿੰਦ ਕੇਜਰੀਵਾਲ ਨੇ ਗੱਲ ਕਹੀ ਹੈ ਕਿ ਹੁਣ ਪਤਾ ਲੱਗਿਆ ਹੈ ਕਿ ਰਾਘਵ ਚੱਢਾ ਨੂੰ, ਸੌਰਵ ਭਾਰਦਵਾਜ ਨੂੰ, ਆਤਸ਼ੀ ਨੂੰ ਗ੍ਰਿਫਤਾਰ ਜਿਹੜੀ ਆ ਉਹ ਕਰਨਾ ਚਾਹੁੰਦੀ ਹੈ। ਕਹਿੰਦੇ ਕਿ ਮੇਰੇ ਪੀਏ ਨੂੰ ਵੀ ਗ੍ਰਿਫਤਾਰ ਕਰ ਲਿਆ ਔਰ ਕਹਿੰਦੇ ਕਿ ਹੁਣ ਅਸੀਂ ਸਾਰੇ ਜਣੇ ਕੱਲ੍ਹ ਨੂੰ ਜਿਹੜੇ ਜਾ ਰਹੇ ਆ ਬੀਜੇਪੀ ਦੇ, ਮਤਲਬ ਅੱਜ ਕੱਲ੍ਹ ਉਹਨਾਂ ਨੇ ਵੀਡੀਓ ਪਾਈ ਆ ਤੇ ਅੱਜ ਕਹਿੰਦੇ ਅਸੀਂ ਜਾ ਰਹੇ ਆ ਬਾਰਾਂ ਵਜੇ ਬੀਜੇਪੀ ਦੇ ਹੈੱਡਕੁਆਟਰ ਵਿਖੇ, ਤੇ ਜਿਹਨੇ ਜਿਹਨੇ ਜਿਹਨੂੰ ਜਿਹਨੂੰ ਵੀ ਗ੍ਰਿਫਤਾਰ ਕਰਨਾ ਸਾਡੇ ਲੀਡਰਾਂ ਨੂੰ ਅੱਜ ਹੀ ਜਿਹੜਾ ਉਹ ਕਰ ਲੈਣ। ਤਾਂ ਕਿਵੇਂ ਦੇਖਦੇ ਹੋ ਕਿ ਪਹਿਲਾਂ ਸਤਿੰਦਰ ਜੈਨ, ਮਨੀਸ਼ ਸਿਸੋਦੀਆ, ਫਿਰ ਆਪਾਂ ਦੇਖਿਆ ਕਿ ਸੰਜੇ ਸਿੰਘ, ਫਿਰ ਦੇਖਿਆ ਕਿ ਆਪਾਂ ਜੇ ਗੱਲ ਕਰ ਲਈਏ ਕੇਜਰੀਵਾਲ ਖੁਦ, ਔਰ ਬਾਅਦ ਦੇ ਵਿੱਚ ਚਰਚਾਵਾਂ ਇਹ ਵੀ ਸੀ ਕਿ ਰਾਘਵ ਚੱਢਾ ਵੀ ਇਸੇ ਕਰਕੇ ਭੱਜਿਆ ਕਿ ਗ੍ਰਿਫਤਾਰੀ ਦਾ ਡਰ ਹੈਗਾ, ਤੇ ਉਹ ਨੰਬਰ ਤਾਂ ਇਹ ਬਾਅਦ ਚ ਉਹਨਾਂ ਦਾ ਹੀ ਸੀ। ਕੀ ਲੱਗਦਾ ਕਿ ਅੱਜ ਗ੍ਰਿਫਤਾਰ ਕਰ ਲਿਆ ਜਾਊਗਾ ਜਾਂ ਫਿਰ ਹਾਲੇ ਕੁਝ ਦਿਨ ਪਾਏ ਜਾਣਗੇ? ਕਿਵੇਂ ਦੇਖਦੇ ਹੋ ਅੱਜ ਇਹ ਪੈਂਤੜਾ ਹੀ ਖੇਡਿਆ ਗਿਆ ਇੱਕ ਤਰੀਕੇ ਦੇ ਨਾਲ ਕਿ ਲੋਕਾਂ ਦੇ ਵਿੱਚ ਸਿੰਪਥੀ ਬਣਾਈ ਜਾਵੇ ਤੇ ਕਹੀਏ ਕਿ ਭਾਈ ਅਸੀਂ ਤਾਂ ਸੱਚੇ ਸੁੱਚੇ ਹਾਂ, ਲਓ ਜੀ ਅਸੀਂ ਤਾਂ ਆਪ ਹੀ ਉੱਥੇ ਜਿਹੜੇ ਉਹ ਚਲੇ ਗਏ ਆ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸਿੱਧੂ ਸਾਹਿਬ, ਬੜਾ ਸੋਹਣਾ ਸ਼ਬਦ ਤੁਸੀਂ ਯੂਜ਼ ਕੀਤਾ, ਪੈਂਤੜਾ। ਇਹ ਪੈਂਤੜਾ ਹੀ ਆ ਅਰਵਿੰਦ ਕੇਜਰੀਵਾਲ ਦਾ। ਪੈਂਤੜਾ ਇਸ ਕਰਕੇ ਕਿ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਸੀ ਤੇ ਸਿੱਧੂ ਸਾਹਿਬ ਜਿੰਨਾ Aam Aadmi Party ਤੇ ਅਰਵਿੰਦ ਕੇਜਰੀਵਾਲ ਜਿਹਦੀ ਜ਼ਮਾਨਤ ਲੈਣ ਵਾਸਤੇ ਤਰਲੋ ਮੱਛੀ ਹੋ ਰਹੀ ਸੀ, ਮੇਰਾ ਨਹੀਂ ਖਿਆਲ ਕਿਸੇ ਹੋਰ ਲੀਡਰ ਇੰਨਾ ਤਰਲੋ ਮੱਛੀ ਹੋਇਆ ਹੋਵੇ ਕਿ ਇੱਕ ਵਾਰੀ ਵੀ ਨੂੰ ਬਾਹਰ ਕੱਢ ਦੋ, ਇੱਕ ਵਾਰੀ ਵੀ ਨੂੰ ਬਾਹਰ ਕੱਢ ਦੋ, ਤੇ ਹੁਣ ਉਹ ਬੰਦਾ ਗ੍ਰਿਫਤਾਰੀ ਦੇਣ ਦੀ ਗੱਲ ਕਰ ਰਿਹਾ। ਇਸ ਗੱਲ ਨੂੰ ਵੀ ਛੱਡ ਦਿਓ। ਜੇਕਰ ਗ੍ਰਿਫਤਾਰੀ ਦੇਣ ਦੇ ਵਿੱਚ ਅਰਵਿੰਦ ਕੇਜਰੀਵਾਲ ਇੰਨੇ ਹੀ ਦਲੇਰ ਹੁੰਦੇ ਤਾਂ ਸਿੱਧੂ ਸਾਹਿਬ ਫਿਰ ਈਡੀ ਨੂੰ ਦਸ ਵਾਰੀ ਨੋਟਿਸ ਜਿਹੜਾ ਪੇਸ਼ ਹੋਣ ਵਾਸਤੇ ਨਾ ਜਾਰੀ ਕਰਨਾ ਪੈਂਦਾ ਅਰਵਿੰਦ ਕੇਜਰੀਵਾਲ ਨੂੰ।
ਜਦੋਂ ਵੀ ਅਰਵਿੰਦ ਕੇਜਰੀਵਾਲ ਨੂੰ ਨੋਟਿਸ ਈਡੀ ਪੇਸ਼ ਹੋਣ ਵਾਸਤੇ ਆਖਦੀ ਸੀ ਤਾਂ ਅਰਵਿੰਦ ਕੇਜਰੀਵਾਲ ਹੁਣੀ ਇਹ ਕਹਿੰਦੇ ਸੀ ਨਹੀਂ ਨਹੀਂ ਇਹ ਗੈਰ ਕਾਨੂੰਨੀ ਆ ਤੇ ਜੇ ਮੈਂ ਗਿਆ ਤਾਂ ਮੈਨੂੰ ਈਡੀ ਗ੍ਰਿਫਤਾਰ ਕਰ ਸਕਦੀ ਹੈ। ਦਸ ਵਾਰ ਉਹਨਾਂ ਨੇ ਈਡੀ ਦੇ ਇਸ ਨੋਟਿਸ ਨੂੰ ਇਸੇ ਕਰਕੇ ਨਜ਼ਰਅੰਦਾਜ਼ ਕੀਤਾ ਕਿ ਮੈਨੂੰ ਈਡੀ ਕਿਤੇ ਗ੍ਰਿਫਤਾਰ ਨਾ ਕਰ ਲਵੇ। ਤੇ ਜਦੋਂ ਫਿਰ ਈਡੀ ਨੇ ਗ੍ਰਿਫਤਾਰ ਕੀਤਾ ਤਾਂ ਫਿਰ ਤੁਹਾਡੇ ਸਾਹਮਣੇ ਆ ਕਿ ਕਿਸ ਤਰੀਕੇ ਨਾਲ ਸਾਰੇ ਦੇਸ਼ ਦੇ ਅੰਦਰ Aam Aadmi Party ਨੇ ਸਮਾਨ ਜਿਹੜਾ ਸਿਰ ਤੇ ਚੁੱਕ ਲਿਆ। ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਕਿਸ ਤਰੀਕੇ ਨਾਲ ਵੱਡੀਆਂ ਵੱਡੀਆਂ ਰੈਲੀਆਂ ਕਰਕੇ ਇੱਕ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ, ਪਰ ਨਿਕਲਿਆ ਉਹਦੇ ਚੋਂ ਵੀ ਕੱਖ ਨਹੀਂ। ਤਾਂ ਅਖੀਰ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਪਹੁੰਚ ਗਏ। ਤਾਂ ਫਿਰ ਜੇਲ੍ਹ 'ਚ ਪਹੁੰਚਣ ਤੋਂ ਬਾਅਦ ਜਿਸ ਤਰੀਕੇ ਨਾਲ ਕਦੇ ਉਹਨਾਂ ਨੇ ਸ਼ੂਗਰ ਦਾ ਬਹਾਨਾ ਬਣਾਇਆ, ਕਦੇ ਕੁਝ ਬਣਾਇਆ, ਉਹ ਤਰਲੋ ਮੱਛੀ ਸੀ। ਤੇ ਇਹ ਉਹ ਸਭ ਕਾਸੇ ਦੇ ਵਿੱਚ ਉਹ ਬੰਦਾ ਜਿਹੜਾ ਜੇਲ੍ਹ ਤੇ ਜਾਣ ਤੋਂ ਇੰਨਾ ਡਰ ਰਿਹਾ, ਤੇ ਫਿਰ ਇਸ ਵੇਲੇ ਅੱਜ ਉਹ ਕਹਿ ਰਿਹਾ ਕਿ ਮੈਂ ਆਪਣੇ ਸਾਥੀਆਂ ਦੇ ਸਮੇਤ ਗਿਆਰਾਂ ਵਜੇ ਭਾਜਪਾ ਦੇ ਹੈੱਡਕੁਆਟਰ ਜਾਣਾ ਤੇ ਉੱਥੇ ਜਾ ਕੇ ਇੰਨੀ ਗੱਲ ਕਹਿਣੀ ਆ ਭਾਜਪਾ ਲੀਡਰ ਕਿ ਭਈ Narendra Modi ਹੋਣੀ ਜਿਹੜੇ ਪ੍ਰਧਾਨ ਮੰਤਰੀ ਉਹ ਜੇਲ੍ਹ ਜੇਲ੍ਹ ਕਰਦੇ ਆ, ਫੜ ਲਓ ਜਿਹਨੂੰ ਸਾਨੂੰ ਤੁਸੀਂ ਫੜ ਲਓ। ਸੁਖਵਿੰਦਰ ਜੀ, ਇਹ ਸਿਰਫ ਉਸੇ ਤਰੀਕੇ ਦਾ ਪੈਂਤੜਾ ਹੈਗਾ ਜਿਸ ਤਰੀਕੇ ਦਾ ਪੈਂਤੜਾ ਭਾਰਤ ਭੂਸ਼ਣ ਆਸ਼ੂ, ਰਾਜਾ ਵੜਿੰਗ ਹੋਰ ਬੰਦਿਆਂ ਨੇ ਜਾ ਕੇ ਚੰਡੀਗੜ੍ਹ ਵਿਜੀਲੈਂਸ ਦੇ ਦਫ਼ਤਰ ਦੇ ਕੇ ਕਿਹਾ ਸੀ ਕਿ ਅਸੀਂ ਆਏ ਆ, ਸਾਨੂੰ ਫੜ ਲਓ। ਤੇ ਫਿਰ ਜਦੋਂ ਸ਼ਾਮ ਨੂੰ ਭਾਰਤ ਭੂਸ਼ਣ ਆਸ਼ੂ ਨੂੰ ਚੁੱਕ ਲਿਆ ਤੇ ਲੋਕਾਂ ਨੇ ਜਾਂ ਪੱਤਰਕਾਰਾਂ ਨੇ Bhagwant Maan ਹੋਣਾ ਨੂੰ ਇਹ ਗੱਲ ਪੁੱਛੀ ਕਿ ਹਾਂ ਵੀ ਤੁਸੀਂ ਗ੍ਰਿਫਤਾਰ ਕਿਉਂ ਕੀਤਾ, ਤਾਂ ਜਿਹੜੇ ਮੁੱਖ ਮੰਤਰੀ Bhagwant Maan ਹੋਣੀ ਇਹ ਗੱਲ ਕਹਿੰਦੇ ਕਹਿੰਦੇ ਸੀ ਇਹ ਸਾਡੇ ਬੂਹੇ ਦੇ ਅੱਗੇ ਆਣ ਕੇ ਕਹਿੰਦੇ ਸੀ ਸਾਨੂੰ ਫੜ ਲਓ, ਅਸੀਂ ਫਿਰ ਫੜ ਲਿਆ, ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ। ਤਾਂ ਕਈ ਵਾਰੀ ਸਿੱਧੂ ਸਾਹਿਬ ਸ਼ੇਰ ਆਇਆ ਸ਼ੇਰ ਆਏ ਦੀ ਸਥਿਤੀ ਪੁੱਠੀ ਪੈ ਜਾਂਦੀ ਹੁੰਦੀ ਆ। ਇਹ ਪੈਂਤੜਾ ਇੱਕ ਸਿਆਸੀ ਪੈਂਤੜਾ Aam Aadmi Party ਦਾ ਹੈਗਾ ਆਪਣੇ ਲੀਡਰਾਂ ਨੂੰ ਲੈ ਕੇ, ਖਾਸ ਤੌਰ ਤੇ ਉਦੋਂ ਕਿ ਜਦੋਂ ਹੁਣ ਦਿੱਲੀ ਦੇ ਵਿੱਚ ਚੋਣਾਂ ਜਿਹੜੀਆਂ ਪੱਚੀ ਤਰੀਕ ਨੂੰ ਮੇਰਾ ਖਿਆਲ ਹੋਣੀਆਂ ਨੇ, ਲਾਗੇ ਨੇ ਮਾਹੌਲ, ਤਾਂ ਉਸ ਸਮੇਂ ਦੇ ਵਿੱਚ ਕਿਉਂ ਨਾ ਇੱਕ ਲੋਕ ਲਹਿਰ ਆਪਣੇ ਹੱਕ ਦੇ ਵਿੱਚ ਸਥਾਪਿਤ ਕਰਨ ਵਾਸਤੇ ਅਸੀਂ ਭਾਜਪਾ ਦੇ ਦਫ਼ਤਰ ਜਾਂਦੇ ਹਾਂ, ਤਾਂ ਜੇਕਰ ਉੱਥੇ ਜਾਂਦੇ ਤੇ ਪੁਲਿਸ ਸਾਨੂੰ ਗ੍ਰਿਫਤਾਰ ਕਰ ਲੈਂਦੀ ਆ, ਤਾਂ ਫਿਰ ਅਸੀਂ ਉਸ ਦਾ ਸਿਆਸੀ ਲਾਹਾ ਲੈਣ ਵਾਸਤੇ ਇੰਨੀ ਗੱਲ ਕਵਾਂਗੇ ਕਿ ਹਾਂ ਵੀ ਭਾਜਪਾ ਸਾਨੂੰ ਚੋਣ ਪ੍ਰਚਾਰ ਤੋਂ ਡੱਕ ਰਹੀ ਆ, ਸਾਨੂੰ ਕਰਨੀ ਕੰਮ ਦੇ ਰਹੀ, ਅਸੀਂ ਲੋਕਾਂ ਦੇ ਹੱਕ ਦੀ ਗੱਲ ਕਰਦੇ ਹਾਂ। ਇਹ ਇੱਕ ਮਹਿਜ਼ ਡਰਾਮਾ ਹੈਗਾ, ਇੱਕ ਸਿਆਸੀ ਪੈਂਤੜਾ ਹੈਗਾ। ਇਸ ਪੈਂਤੜੇ ਦੇ ਵਿੱਚ ਨਾ ਤਾਂ ਭਾਜਪਾ ਨੇ ਫਸਣਾ, ਨਾ ਦਿੱਲੀ ਪੁਲਿਸ ਨੇ ਫਸਣਾ, ਕਿਸੇ ਨੇ ਨਹੀਂ ਫਸਣਾ, ਕਿਉਂਕਿ ਇਸ ਵੇਲੇ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਆ ਤੇ ਭਾਜਪਾ ਏਡੀ ਮੂਰਖ ਨਹੀਂ ਹੈਗੀ ਕਿ ਇਹੋ ਜਿਹੇ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਐਵੇਂ ਬਿਨਾਂ ਗੱਲ ਤੋਂ ਜਿੰਦਾ ਸ਼ਹੀਦ ਬਣਾ ਦੇ। ਤੁਸੀਂ ਇਹ ਹਿਸਾਬ ਲਾ ਲਓ ਕਿ ਅਰਵਿੰਦ ਕੇਜਰੀਵਾਲ ਨੂੰ ਵੀ ਅਗਲਿਆਂ ਨੇ ਗ੍ਰਿਫਤਾਰ ਉਦੋਂ ਕੀਤਾ ਸੀ ਜਦੋਂ ਪੁਖਤਾ ਪ੍ਰੂਫ ਜਿਹੜੇ ਸੀ ਉਹਨਾਂ ਕੋਲ ਆ ਗਏ, ਤਾਂ ਅਰਵਿੰਦ ਕੇਜਰੀਵਾਲ ਨੂੰ ਮਹੀਨਾ ਡੇਢ ਮਹੀਨਾ ਜੇਲ੍ਹ ਵਿੱਚ ਰਗੜੇ ਖਾਣੇ ਪਏ। ਇਹ ਸਿਰਫ ਮਹਿਜ਼ ਇੱਕ ਸਿਆਸੀ ਪੈਂਤੜਾ ਹੈਗਾ ਜਿਹੜਾ ਸ਼ਬਦ ਤੁਸੀਂ ਵਧੀਆ ਵਰਤਿਆ, ਪੈਂਤੜੇ ਤੋਂ ਇਲਾਵਾ ਕੁਝ ਹੈ ਨਹੀਂ, ਨਾ ਕਿ ਇਹਨੂੰ ਗ੍ਰਿਫਤਾਰ ਕਰਨਾ। ਪਰ ਹਾਂ, ਦਿੱਲੀ ਦੀਆਂ ਸੜਕਾਂ ਤੇ ਭਾਜਪਾ ਦੇ ਦਫ਼ਤਰ ਦੇ ਵਿੱਚ ਵਿੱਚ ਅੱਜ ਇਹ ਡਰਾਮਾ ਜਿਹੜਾ ਲੋਕਾਂ ਨੂੰ ਜ਼ਰੂਰ ਵੇਖਣ ਨੂੰ ਮਿਲ ਸਕਦਾ ਹੈ।
ਹੂੰ ਹੂੰ ਉਧਰ ਅਣਖੀ ਸਾਹਿਬ, Aam Aadmi Party ਦੇ ਲੀਡਰਾਂ ਦੇ ਵਿਚਕਾਰ ਵੀ ਕਹਿੰਦੇ ਤਣੀ ਹੋਈ ਹੈ, ਕੋਈ ਬਹੁਤੇ ਚੰਗੇ ਆਪਸ ਦੇ ਵਿੱਚ ਰਿਸ਼ਤੇ ਰਹੇ ਨਹੀਂ, ਚਾਹੇ ਆਪਾਂ ਸੰਜੇ ਸਿੰਘ ਵਾਲੀ ਗੱਲ ਕਰ ਲਈਏ, ਉਸ ਮਸਲੇ ਤੇ ਵੀ, ਸਵਾਤੀ ਮਾਲੀਵਾਲ ਵਾਲੇ ਮਸਲੇ ਤੇ ਵੀ Aam Aadmi Party ਦੋ ਫਾੜ ਨਜ਼ਰ ਆਉਂਦੀ ਹੈ, ਕਿਉਂਕਿ ਸਵਾਤੀ ਮਾਲੀਵਾਲ ਵਾਲਾ ਜਦੋਂ ਇਹ ਕਾਂਡ ਹੋਇਆ ਉਦੋਂ ਤੁਰੰਤ ਜਿਹੜਾ ਸੰਜੇ ਸਿੰਘ ਹੋਣਾ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ, ਕਬੂਲੀ ਕਿ ਇਹ ਘਟਨਾ ਹੋਈ ਹੈ ਔਰ ਵੈਭਵ ਕੁਮਾਰ ਨੇ ਇਹ ਗੱਲ ਗਲਤ ਕੀਤੀ ਹੈ, ਅਸੀਂ ਉਹਨੂੰ ਬਖਸ਼ਾਂਗੇ ਨਹੀਂ।
ਜੀ।
ਤੇ ਉਧਰ ਅਰਵਿੰਦ ਕੇਜਰੀਵਾਲ ਜਿਹੜੇ ਆ ਉਹ ਆਪਣੇ ਪੀਏ ਦਾ ਜਿਹੜਾ ਉਹ ਬਚਾਅ ਕਰ ਰਹੇ ਹੈਗੇ ਆ। ਔਰ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਦੋ ਫਾੜ ਚੱਲ ਰਿਹਾ ਸਿਸਟਮ, ਔਰ ਉਧਰ ਅੱਜ ਅਰਵਿੰਦ ਕੇਜਰੀਵਾਲ ਕਹਿੰਦੇ ਆ ਕਿ ਅਸੀਂ ਉੱਥੇ ਵੀ ਜਾਣਾ, ਇੰਨੇ ਵੱਡੇ ਪੱਧਰ ਤੇ ਬਚਾਅ ਕਰਨ ਦੀ ਕੋਸ਼ਿਸ਼ ਹੈ, ਤੇ ਦੂਜੇ ਪਾਸੇ ਸੰਜੇ ਸਿੰਘ ਮੰਨ ਰਹੇ ਆ ਕਿ ਸਵਾਤੀ ਮਾਲੀਵਾਲ ਦੇ ਨਾਲ ਆਹ ਕੁਝ ਹੋਇਆ। ਕਿਵੇਂ ਦੇਖਦੇ ਹੋ ਕਿ ਇੱਕ ਦੂਜੇ ਤੋਂ ਪੁੱਛੇ ਬਿਨਾਂ ਤਾਂ ਇਹ ਬਿਆਨ ਦਿੰਦੇ ਨਹੀਂ? ਤਾਂ ਇੱਕ ਪਾਸੇ ਇਹ ਵੀ ਹੈ ਕਿ ਸਤਿੰਦਰ ਜੈਨ ਨੂੰ ਹਾਲੇ ਤੱਕ, ਮਾਫ ਕਰਨਾ, ਜਿਹੜਾ ਮਨੀਸ਼ ਸਿਸੋਦੀਆ ਨੂੰ ਹਾਲੇ ਤੱਕ ਜ਼ਮਾਨਤ ਨਾ ਮਿਲਣਾ, ਕੇਜਰੀਵਾਲ ਨੂੰ ਕੱਚੀ ਜ਼ਮਾਨਤ ਮਿਲਣਾ, ਪਰ ਦੂਜੇ ਪਾਸੇ ਸੰਜੇ ਸਿੰਘ ਨੂੰ ਪੱਕੀ ਜ਼ਮਾਨਤ ਮਿਲਣਾ, ਇਸ ਵਿੱਚ ਵੀ ਕਿਤੇ ਨਾ ਕਿਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਸੀ ਦੋਫਾੜ ਹੋਣ ਵਾਲੀਆਂ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ ਵਾਕਈ Aam Aadmi Party ਦੇ ਆਗੂ ਜਿਹੜੇ ਉਹ ਦੋਫਾੜ ਨੇ?
ਸੁਖਵਿੰਦਰ ਜੀ, ਪਿਛਲੇ ਦਿਨਾਂ 'ਚ ਜੋ ਵਰਤਾਰਾ ਵਾਪਰਿਆ, ਖਾਸ ਤੌਰ ਤੇ ਸੰਜੇ ਸਿੰਘ ਦੀ ਜ਼ਮਾਨਤ ਮਿਲਣ ਤੋਂ ਬਾਅਦ ਜਿਸ ਤਰੀਕੇ ਨਾਲ ਬਾਹਰ ਆਉਂਦੇ ਆ ਤੇ ਦੋ ਚਾਰ ਦਿਨ ਉਹ ਇੱਕ ਰੈਲੀਆਂ ਕਰਦੇ ਤੇ ਬਾਅਦ 'ਚ ਉਹ ਇਸ ਸਕਰੀਨ ਤੋਂ ਬਿਲਕੁਲ ਸਾਈਡ ਤੇ ਹੋ ਜਾਂਦੇ। ਉਸ ਤੋਂ ਬਾਅਦ ਵਰਤਾਰਾ ਜਿਹੜਾ ਸਵਾਤੀ ਮਾਲੀਵਾਲ ਦਾ ਵਾਪਰਦਾ ਹੈਗਾ। ਸਵਾਤੀ ਮਾਲੀਵਾਲ ਜਿਹੜੇ ਨੇ ਰਾਜ ਸਭਾ ਮੈਂਬਰ ਨੇ, ਜਦੋਂ ਅਰਵਿੰਦ ਕੇਜਰੀਵਾਲ ਦੀ ਕੋਠੀ ਜਾਂਦੇ ਤੇ ਉੱਥੇ ਜੋ ਉਹਨਾਂ ਨਾਲ ਦੁਰਵਿਹਾਰ ਹੁੰਦਾ ਕਥਿਤ ਤੌਰ ਤੇ, ਉਹ ਸਾਰਿਆਂ ਦੇ ਸਾਹਮਣੇ। ਹੁਣ ਉਹ ਸਭ ਕਾਸੇ ਦੇ ਵਿੱਚ ਪਹਿਲਾਂ ਤਾਂ ਸੰਜੇ ਸਿੰਘ ਬਕਾਇਦਾ ਇੱਕ ਪ੍ਰੈਸ ਕਾਨਫਰੰਸ ਕਰਦੇ, ਉਹਨਾਂ ਦੇ ਹੱਕ ਦੇ ਵਿੱਚ ਬੋਲਦੇ, ਪਰ ਦੂਜੇ ਪਾਸੇ ਜਦੋਂ ਪੁਲਿਸ ਬਿਆਨ ਦਰਜ ਕਰਨ ਜਾਂਦੀ ਹੈ ਤਾਂ ਅਰਵਿੰਦ ਕੇਜਰੀਵਾਲ ਇਸ ਮੁੱਦੇ ਤੇ ਬਿਲਕੁਲ ਚੁੱਪ ਧਾਰਨ ਕਰ ਦਿੰਦੇ ਆ, ਕੁਝ ਵੀ ਬੋਲਦੇ ਨਹੀਂ। ਤਾਂ ਉਸ ਤੋਂ ਮਗਰੋਂ ਸੰਜੇ ਸਿੰਘ ਹੁਣੀ ਵੀ ਇੱਕਦਮ ਸਾਇਲੈਂਟ ਜਿਹੜੇ ਹੋ ਜਾਂਦੇ ਆ। ਆਪਣੇ ਆਪ ਦੇ ਵਿੱਚ ਇਹ ਸਿੱਧ ਕਰਦਾ ਕਿ Aam Aadmi Party ਦੇ ਅੰਦਰ ਸਭ ਕੁਝ ਠੀਕ ਠਾਕ ਜਿਹੜਾ ਉਹ ਨਹੀਂ ਚੱਲ ਰਿਹਾ। ਸਿੱਧੂ ਸਾਹਿਬ, ਇਸ ਗੱਲ ਨੂੰ ਮੰਨੋ ਚਾਹੇ ਨਾ ਮੰਨੋ, ਜਿਸ ਦਿਨ ਦਾ ਅਰਵਿੰਦ ਕੇਜਰੀਵਾਲ ਸ਼ਰਾਬ ਘੁਟਾਲੇ ਦੇ ਕੇਸ 'ਚ ਫਸਿਆ ਜਾਂ ਜਿਸ ਦਿਨ ਦੇ ਉਹ ਜੇਲ੍ਹ 'ਚ ਗਏ ਨੇ ਸਿੱਧੂ ਸਾਹਿਬ, ਉਦੋਂ ਤੋਂ ਲੈ ਕੇ ਹੁਣ ਤੱਕ Aam Aadmi Party ਦਾ ਜਿਹੜਾ ਗ੍ਰਾਫ ਆ ਉਹ ਥੱਲੇ ਡਿੱਗਾ, ਕਿਉਂਕਿ ਆਪਣੇ ਆਪ ਨੂੰ ਪੂਰਨ ਤੌਰ ਤੇ ਇਮਾਨਦਾਰ ਕਹਿਣ ਵਾਲੀ ਪਾਰਟੀ ਦੇ ਜੇਕਰ ਚਾਰ ਚੋਟੀ ਦੇ ਲੀਡਰ ਜੇਕਰ ਜੇਲ੍ਹ 'ਚ ਨੇ ਕਰਪਸ਼ਨ ਦੇ ਕੇਸ ਦੇ ਵਿੱਚ, ਤਾਂ ਕੁਦਰਤੀ ਹੈ ਇਸ ਗੱਲ ਨੂੰ ਲੈ ਕੇ ਪਾਰਟੀ ਦੇ ਅੰਦਰ ਧੜੇਬਾਜ਼ੀ ਵੀ ਪੈਦਾ ਹੋਊਗੀ, ਪਾਰਟੀ ਦੇ ਅੰਦਰ ਆਪਸੀ ਨੇਤਾਵਾਂ ਦੇ ਵਿਚਕਾਰ ਵਿੱਥਾਂ ਵੀ ਵਧਣਗੀਆਂ ਤੇ ਕਈ ਤਰੀਕੇ ਦੇ ਆਪਸੀ ਮਤਭੇਦ ਵੀ ਜਿਹੜੇ ਹੋ ਸਕਦੇ ਆ। ਹੁਣ ਸਵਾਤੀ ਮਾਲੀਵਾਲ ਤੇ ਉੱਤੇ ਜਿਹੜਾ ਹਮਲਾ ਵਿਭਵ ਕੁਮਾਰ ਵੱਲੋਂ ਕੀਤਾ ਗਿਆ, ਉਸ ਦੇ ਸੰਬੰਧੀ ਕਈ ਕਹਾਣੀਆਂ ਜਿਹੜੀਆਂ ਨੇ ਉਹ ਚਰਚਾ ਦੇ ਵਿੱਚ ਨੇ। ਕਈ ਲੋਕ ਇਹ ਕਹਿੰਦੇ ਨੇ ਕਿ ਸੁਨੀਤਾ ਜਿਹੜੇ ਹੈਗੇ ਨੇ ਕੇਜਰੀਵਾਲ, ਉਹਨਾਂ ਦੇ ਇਸ਼ਾਰੇ ਤੇ ਜਿਹੜੀ ਹੈ ਇਹ ਸਾਰਾ ਕੁਝ ਵਾਪਰਿਆ। ਹੁਣ ਇਹ 'ਚ ਸੱਚ ਕੀ ਹੈ ਜਾਂ ਝੂਠ ਕੀ ਹੈ, ਇਸ ਦੀ ਜਾਂਚ ਤਾਂ ਦਿੱਲੀ ਪੁਲਿਸ ਜਿਹੜੀ ਉਹ ਕਰ ਰਹੀ ਹੈ। ਪਰ ਇਸ ਦੇ ਨਾਲ ਸਵਾਤੀ ਮਾਲੀਵਾਲ ਦੇ ਘਟਨਾ ਦੇ ਨਾਲ Aam Aadmi Party ਦੇ ਵਿੱਚ ਅਸੀਂ ਕਹਿ ਸਕਦੇ ਕਿ ਜਿਹੜੀ ਧੜੇਬੰਦੀ ਆ ਉਹ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਜਿਹੜੀ ਹੈ ਉਹ ਆ ਜਾਂਦੀ ਹੈ, ਕਿਉਂਕਿ ਸਵਾਤੀ ਮਾਲੀਵਾਲ ਦੇ ਹੱਕ ਦੇ ਵਿੱਚ ਕਿਸੇ ਵੀ ਲੀਡਰ ਨੇ ਅਜੇ ਤੱਕ ਕੋਈ ਬਿਆਨ, ਸਵਾਏ ਸੰਜੇ ਸਿੰਘ ਨੂੰ, ਹੁਣ ਉਹ ਵੀ ਚੁੱਪ ਨੇ, ਕੋਈ ਬਿਆਨ ਜਿਹੜਾ ਉਹ ਨਹੀਂ ਆਇਆ। ਸਵਾਤੀ ਮਾਲੀਵਾਲ ਆਪਣੇ ਮੁੱਦੇ ਤੇ ਅਜੇ ਵੀ ਕਾਇਮ ਨੇ, ਜਿਸ ਤਰ੍ਹਾਂ ਰਿਪੋਰਟ ਜਿਹੜੀ ਉਹ ਦਰਜ ਕਰ ਦਿੱਤੀ, ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਇਸ ਮੁੱਦੇ ਨੂੰ ਲੈ ਕੇ ਬਿਲਕੁਲ ਚੁੱਪ ਨੇ। ਭਾਵ ਕਿ ਜਿਹੜੀਆਂ ਸਥਿਤੀਆਂ ਇਸ ਵੇਲੇ Aam Aadmi Party ਦੀਆਂ ਨੇ, ਉਹਨਾਂ ਦਾ ਅਸਰ ਦੇ ਕਾਰਨ ਜਾਂ ਉਸਦੀਆਂ ਜੋ ਨੀਤੀਆਂ ਜਿਹੜੀਆਂ ਬੀਤੇ ਸਮੇਂ ਦੇ ਵਿੱਚ Aam Aadmi Party ਨੇ ਅਪਣਾਈਆਂ, ਜਿਸ ਕਰਕੇ ਲੀਡਰ ਜਿਹੜੇ ਨੇ ਸਿੱਧੂ ਸਾਹਿਬ ਉਹ ਇੱਕ ਦੂਜੇ ਤੋਂ ਵਿੱਥ ਬਣਾ ਕੇ ਚੱਲਦੇ ਪਏ ਨੇ, ਚਾਹੇ ਉਹ ਰਾਘਵ ਚੱਢਾ ਹੋਣੀ ਹੋਣ, ਚਾਹੇ ਸੰਜੇ ਸਿੰਘ ਹੋਣੀ ਹੋਣ ਤੇ ਚਾਹੇ ਕੋਈ ਸੰਦੀਪ ਪਾਠਕ ਹੋਣੀ ਹੋਣ। ਹੁਣ ਰਾਘਵ ਚੱਢਾ ਹੋਣੀ ਬਾਹਰੋਂ ਆਏ, ਵਿਦੇਸ਼ ਦੌਰੇ ਤੋਂ ਆਏ, ਆਉਂਦਿਆਂ ਉਹ ਜਾ ਕੇ ਕਹਿੰਦੇ ਉਹ ਮਿਲੇ ਆ, ਪਰ ਬਿਆਨ ਜਿਹੜਾ ਉਹਨਾਂ ਦਾ ਅਜੇ ਤੱਕ ਸਾਹਮਣੇ ਨਹੀਂ ਆਇਆ। ਤੇ ਦੂਸਰੇ ਪਾਸੇ ਕਈ ਤਰੀਕੇ ਦੇ ਜਿਹੜੇ ਇਲਜ਼ਾਮ ਨੇ ਉਹ ਰਾਘਵ ਚੱਢਾ ਤੇ ਵੀ ਲੱਗਦੇ ਜਿਹੜੇ ਹੋ ਰਹੇ ਆ। ਹੁਣ ਇਹ ਸਭ ਸਥਿਤੀਆਂ ਦੇ ਵਿੱਚ Bhagwant Maan ਹੁਣੀ ਇੱਕ ਵੱਖਰਾ ਕੈਂਪ ਚਲਾ ਰਹੇ ਆ ਪੰਜਾਬ ਦੇ ਵਿੱਚ। ਦਿੱਲੀ ਦੇ ਵਿੱਚ ਅਗਰ ਵੇਖਿਆ ਜਾਵੇ ਕਿ ਦੋ ਤਰੀਕ ਤੱਕ ਅਰਵਿੰਦ ਕੇਜਰੀਵਾਲ ਬਾਹਰ ਨੇ, ਦੋ ਤਰੀਕ ਨੂੰ ਉਹਨਾਂ ਨੂੰ ਸਰੈਂਡਰ ਜਿਹੜਾ ਜੇਲ੍ਹ ਦੇ ਵਿੱਚ ਕਰਨਾ ਪੈਣਾ। ਉਸ ਤੋਂ ਬਾਅਦ ਜਿਹੜੀ ਫਿਰ ਬਾਅਦ ਦੀ ਲੀਡਰਸ਼ਿਪ ਆ ਸੁਖਵਿੰਦਰ ਜੀ, ਇਹਨਾਂ ਸਥਿਤੀਆਂ ਦੇ ਹੱਕ ਦੇ ਵਿੱਚ ਕਿਵੇਂ ਆਉਂਦੀ ਹੈ ਜਾਂ ਕਿਵੇਂ ਇਹਨਾਂ ਸਥਿਤੀਆਂ ਨੂੰ ਬਣਾਉਂਦੀ ਆ ਆਪਣੇ ਹੱਕ ਦੇ ਵਿੱਚ, ਇਹ ਤਾਂ ਉਦੋਂ ਪਤਾ ਲੱਗੂਗਾ। ਪਰ ਮੌਜੂਦਾ ਸਥਿਤੀ ਦੇ ਵਿੱਚ ਸਿੱਧੂ ਜੀ, ਸੰਜੇ ਸਿੰਘ ਦਾ ਇਸ ਮੁੱਦੇ ਤੇ ਚੁੱਪ ਕਰਨਾ, ਰਾਘਵ ਚੱਢੇ ਦਾ ਕੋਈ ਬਿਆਨ ਨਾ ਦੇਣਾ, ਹਾਲਾਂਕਿ ਰਾਜ ਸਭਾ ਮੈਂਬਰ ਆ swati maliwal, ਕੋਈ ਏਡੀ ਮਾੜੀ ਮੋਟੀ ਪੋਜੀਸ਼ਨ ਦੀ ਮਾਲਕ ਤਾਂ ਹੈ ਨਹੀਂ। ਜੇਕਰ ਉਹਦੇ ਉੱਤੇ ਇੰਨਾ ਕੁਝ ਵਾਪਰਨ ਦੇ ਬਾਵਜੂਦ ਹੀ ਪਾਰਟੀ ਦੇ ਅੰਦਰ ਕੋਈ ਵੀ ਬੰਦਾ ਇੱਕ ਇਹੋ ਜਿਹਾ ਬਿਆਨ ਜਾਂ ਉਹਦੇ ਹੱਕ ਵਿੱਚ ਨਹੀਂ ਨਿੱਤਰਦਾ, ਜਾਂ ਤਾਂ ਫਿਰ ਪਾਰਟੀ ਦੇ ਅੰਦਰ ਜਿਹੜੀ ਟੌਪ ਦੀ ਲੀਡਰਸ਼ਿਪ ਆ ਉਹ ਤਾਨਾਸ਼ਾਹੀ ਹੋ ਚੁੱਕੀ ਆ। ਤੇ ਸੁਖਵਿੰਦਰ ਜੀ, ਇਹ ਵੀ ਸੰਕੇਤ ਮਿਲਦੇ ਆ ਕਿ ਇਸ ਮੁੱਦੇ ਦੇ ਉੱਤੇ ਸੁਨੀਤਾ ਕੇਜਰੀਵਾਲ ਔਰ ਜਿਹੜੇ ਅਰਵਿੰਦ ਕੇਜਰੀਵਾਲ ਨੇ ਆਪਸ ਦੇ ਵਿੱਚ ਵੀ ਇਸ ਮੁੱਦੇ ਤੇ ਉਹ ਸਹਿਮਤ ਨਹੀਂ, ਉਹਨਾਂ ਦੇ ਵਿੱਚ ਵੀ ਤਕਰਾਰਬਾਜ਼ੀ ਇਸ ਮੁੱਦੇ ਨੂੰ ਲੈ ਕੇ ਜਿਹੜੀ ਚੱਲੀ ਆ। ਹੁਣ ਇਹਦੇ ਨਾਲ ਜਿੱਥੇ ਲੀਡਰਸ਼ਿਪ ਸੁਖਵਿੰਦਰ ਜੀ ਸਵਾਲਾਂ ਦੇ ਘੇਰੇ ਵਿੱਚ ਆ, ਉੱਥੇ ਸੁਨੀਤਾ ਕੇਜਰੀਵਾਲ ਦੀ ਭੂਮਿਕਾ ਵੀ ਸਿੱਧੂ ਸਾਹਿਬ ਸਵਾਲਾਂ ਦੇ ਘੇਰੇ ਵਿੱਚ ਆ ਗਈ ਆ, ਜਿਸ ਦੀ ਜਾਂਚ ਜਿਹੜੀ ਆ ਉਹ ਹੁਣ ਦਿੱਲੀ ਪੁਲਿਸ ਕਰੂਗੀ, ਸੱਚ ਕੀ ਆ ਜਾਂ ਝੂਠ ਕੀ ਆ। ਪਰ ਇਸ ਸਭ ਦੇ ਨਾਲ Aam Aadmi Party ਦਾ ਅਕਸ ਜਿਹੜਾ ਸੁਖਵਿੰਦਰ ਜੀ ਜ਼ਰੂਰ ਧੁੰਦਲਾ ਪਿਆ, ਪਹਿਲਾਂ ਭ੍ਰਿਸ਼ਟਾਚਾਰ ਨੂੰ ਲੈ ਕੇ ਤੇ ਹੁਣ ਆਪਣੇ ਹੀ ਨੇਤਾਵਾਂ ਦੇ ਉੱਤੇ ਸੁਪਰੀਮੋ ਦੇ ਘਰ ਵਿੱਚ ਹੋਈ ਕੁੱਟਮਾਰ ਨੇ Aam Aadmi Party ਦੇ ਅਕਸ ਨੂੰ ਧੱਬਾ ਜਿਹੜਾ ਸੁਖਵਿੰਦਰ ਜੀ ਜ਼ਰੂਰ ਲਾਇਆ ਹੈ।
ਉਧਰ ਮੋਦੀ ਕਹਿੰਦੇ ਮੋਦੀ ਇਨ ਐਕਸ਼ਨ ਮੂਡ ਦੇ ਵਿੱਚ ਹੈ ਔਰ ਪੰਜਾਬ ਦੇ ਵਿੱਚ ਕਹਿੰਦੇ ਤੇ ਤੇਈ ਤੇ ਚੌਵੀ ਨੂੰ ਜਲੰਧਰ ਤੇ ਇੱਕ ਹੋਰ ਸ਼ਹਿਰ ਦੇ ਵਿੱਚ ਕਹਿੰਦੇ ਕਿ ਕਾਫੀ ਵੱਡੀ ਰੈਲੀ ਕਰਨ ਜਾ ਰਹੇ ਆ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ ਕਿ ਮੋਦੀ ਸਾਹਿਬ ਦੇ ਆਉਣ ਦੇ ਨਾਲ ਕਿੰਨਾ ਕੁ ਫਰਕ ਪੈਣ ਜਾ ਰਿਹਾ?
ਸੁਖਵਿੰਦਰ ਜੀ, ਇਸ ਵੇਲੇ ਭਾਜਪਾ ਜਿਹੜੀ ਆ ਕਰੋ ਜਾਂ ਮਰੋ ਦੀ ਰਣਨੀਤੀ ਦੇ ਤਹਿਤ ਜਿਹੜਾ ਉਹ ਕੰਮ ਕਰ ਰਹੀ ਆ, ਪੂਰੀ ਤਾਕਤ ਜਿਹੜੀ ਆ ਉਹਨਾਂ ਨੇ ਇਹ ਚੋਣਾਂ ਵਿੱਚ ਝੋਕੀ ਹੋਈ ਹੈ। ਪੰਜਾਬ ਦੇ ਵਿੱਚ ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ ਤੇ ਪੰਜਾਬ ਦੇ ਅੰਦਰ ਇਸ ਵੇਲੇ ਜਿਹੜੀਆਂ ਦੋ ਜਾਂ ਚਾਰ ਸੀਟਾਂ ਜਿਹੜੀਆਂ ਨੇ ਬੜੀਆਂ ਮਹੱਤਵਪੂਰਨ ਸੀਟਾਂ ਨੇ, ਜਿਨ੍ਹਾਂ ਨੂੰ ਲੈ ਕੇ ਭਾਜਪਾ ਜਿਹੜੀ ਆ ਪੂਰਨ ਤੌਰ ਤੇ ਜ਼ੋਰ ਜਿਹੜਾ ਲਾ ਰਹੀ ਹੈ। ਉਸ ਸਭ ਕਾਸੇ ਦੇ ਵਿੱਚ ਤੇਈ ਤੇ ਚੌਵੀ ਜੂਨ ਨੂੰ ਭਾਜਪਾ ਦੇ ਜਿਹੜੇ ਮਾਫ ਕਰਨਾ ਪ੍ਰਧਾਨ ਮੰਤਰੀ Narendra Modi ਦੋ ਦਿਨ ਪੰਜਾਬ ਦੇ ਦੌਰੇ ਤੇ। ਤੇਈ ਤਰੀਕ ਨੂੰ ਉਹਨਾਂ ਨੇ ਪਟਿਆਲੇ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਜਿਹੜੀ ਰੈਲੀ ਕਰਨੀ ਹੈ। ਕੈਪਟਨ ਅਮਰਿੰਦਰ ਸਿੰਘ ਦਾ ਭਾਜਪਾ
ਜਲੰਧਰ 'ਚ ਕਹਿੰਦੇ ਆ, ਜਲੰਧਰ 'ਚ ਜਲੰਧਰ 'ਚ ਕਹਿ ਰਹੇ ਡਾਕਟਰ ਸਾਹਿਬ।
ਮੈਂ ਦੱਸ ਹਾਂਜੀ ਜੀ ਸੁਖਿੰਦਰ ਜੀ, ਦੋ ਤਿੰਨ ਤੇਈ ਔਰ ਚੌਵੀ ਨੂੰ ਦੋ ਦਿਨ ਉਹਨਾਂ ਨੇ ਪ੍ਰਧਾਨ ਮੰਤਰੀ ਹੁਣਾਂ ਨੇ ਰਹਿਣਾ। ਤੇਈ ਤਰੀਕ ਦੀ ਜਿਹੜੀ ਰੈਲੀ ਆ, ਜੇਕਰ ਮੈਂ ਗਲਤ ਨਾ ਹੋਵਾਂ, ਪਟਿਆਲੇ ਦੇ ਵਿੱਚ ਹੈਗੀ ਹੈ। ਚੌਵੀ ਨੂੰ ਜਲੰਧਰ ਤੇ ਗੁਰਦਾਸਪੁਰ ਦੇ ਵਿੱਚ ਦਿਨੇਸ਼ ਬੱਬੂ ਔਰ ਦੂਜੇ ਪਾਸੇ ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਦੇ ਹੱਕ ਵਿੱਚ ਜਿਹੜੀਆਂ ਰੈਲੀਆਂ ਨੇ ਉਹਨਾਂ ਨੇ ਕਰਨੀਆਂ ਨੇ। ਤਾਂ ਮੈਂ ਪ੍ਰਨੀਤ ਕੌਰ ਹੁਣਾਂ ਦੀ ਜਿਹੜੀ ਗੱਲ ਲੱਗਾ ਸਾਂ ਕਰਨ ਕਿ ਕੈਪਟਨ ਅਮਰਿੰਦਰ ਸਿੰਘ ਹੁਣਾਂ ਦਾ ਭਾਜਪਾ ਨੂੰ ਜੁਆਇਨ ਕਰਦਾ, ਔਰ ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੇ ਸੰਬੰਧ ਇਸ ਵੇਲੇ Narendra Modi ਹੁਣਾਂ ਨਾਲ ਰਹੇ ਨੇ, ਸਿੱਧੂ ਸਾਹਿਬ, ਉਹ ਮਹਾਰਾਣੀ ਪ੍ਰਨੀਤ ਕੌਰ ਨੂੰ ਜਿਤਾਉਣ ਵਾਸਤੇ ਸ਼ਾਇਦ ਇਸੇ ਹੀ ਕਾਰਨ ਜਿਹੜਾ ਆ ਪ੍ਰਧਾਨ ਮੰਤਰੀ ਹੁਣਾਂ ਨੇ ਪਟਿਆਲੇ ਦੇ ਵਿੱਚ ਇਹ ਰੈਲੀ ਜਿਹੜੀ ਰੱਖੀ ਹੈ, ਜਿਹੜੀ ਤੇਈ ਤਰੀਕ ਨੂੰ ਹੋਣੀ ਹੈ। ਚੌਵੀ ਤਰੀਕ ਨੂੰ ਜਲੰਧਰ ਤੇ ਗੁਰਦਾਸਪੁਰ। ਗੁਰਦਾਸਪੁਰ ਐਰਕਾ ਭਾਜਪਾ ਪਹਿਲਾ ਉਮੀਦਵਾਰ, ਲੋਕਲ ਉਮੀਦਵਾਰ ਦਿਨੇਸ਼ ਬੱਬੂ ਨੂੰ ਜਿਹੜਾ ਉਹ ਸ਼ੋਅ ਕੀਤਾ, ਤੇ ਭਾਜਪਾ ਦੀ ਇਹ ਰਵਾਇਤੀ ਸੀਟ ਮੰਨੀ ਜਾਂਦੀ ਹੈ ਗੁਰਦਾਸਪੁਰ। ਤਾਂ ਇਸ ਵੇਲੇ ਗੁਰਦਾਸਪੁਰ ਸੀਟ ਦੇ ਉੱਤੇ ਜਿਹੜੀ ਟੱਕਰ ਆ, ਤਾਂ ਕਾਂਗਰਸ ਦੇ ਸੁਖਵਿੰਦਰ ਰੰਧਾਵਾ ਤੇ ਦੂਜੇ ਪਾਸੇ ਦਿਨੇਸ਼ ਬੱਬੂ ਦੇ ਵਿਚਕਾਰ ਟੱਕਰ ਜਿਹੜੀ ਇਸ ਵੇਲੇ ਚੱਲਦੀ ਪਈ ਆ, ਜਦੋਂ ਕਿ Aam Aadmi Party ਤੀਜੇ ਜਾਂ ਚੌਥੇ ਨੰਬਰ ਤੇ ਆ। ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਜਿਹੜਾ Aam Aadmi Party ਦਾ ਪਹਿਲਾ ਸੰਸਦ ਮੈਂਬਰ ਸੀ, ਉਸ ਨੂੰ ਪੁੱਟ ਕੇ Aam Aadmi Party ਦੇ ਖਿਲਾਫ ਜਿਹੜਾ ਖੜਾ ਕੀਤਾ ਗਿਆ। ਉੱਥੇ Aam Aadmi Party ਦੀ ਟੱਕਰ ਜਿਹੜੀ ਆ ਕਾਂਗਰਸ, ਮਾਫ ਕਰਨਾ, ਭਾਜਪਾ ਔਰ ਕਾਂਗਰਸ ਦੀ ਟੱਕਰ ਜਿਹੜੀ ਉੱਥੇ ਆ ਰਹੀ ਹੈ। ਤਾਂ ਇਹ ਸਾਰੀ ਸਥਿਤੀ ਦੇ ਵਿੱਚ ਆਪਣੇ ਉਮੀਦਵਾਰਾਂ ਦੇ ਮਨੋਬਲ ਨੂੰ ਉੱਚਾ ਚੁੱਕਣ ਵਾਸਤੇ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਹੁਣ ਇਹਨਾਂ ਦੋ ਤਿੰਨਾਂ ਥਾਵਾਂ ਤੇ ਜਿਹੜੀਆਂ ਰੈਲੀਆਂ ਕਰਨ ਜਾ ਰਹੇ ਆ ਤੇਈ ਤੇ ਚੌਵੀ ਨੂੰ, ਗੁਰਦਾਸਪੁਰ, ਜਲੰਧਰ ਔਰ ਪਟਿਆਲਾ। ਹੁਣ ਇਸ ਸਭ ਕਾਸੇ ਦੇ ਵਿੱਚ ਇਹ ਵੇਖਣਾ ਹੋਊਗਾ ਕਿ ਪ੍ਰਧਾਨ ਮੰਤਰੀ ਹੁਣਾਂ ਦੀ ਇਹ ਰੈਲੀਆਂ ਆਪਣੇ ਉਮੀਦਵਾਰਾਂ ਨੂੰ ਕਿੰਨਾ ਕੁ ਜ਼ੋਰ ਦਿੰਦੀਆਂ ਨੇ, ਕਿੰਨਾ ਕੁ ਬਲ ਬਖਸ਼ੀ ਨੇ, ਵਲੰਟੀਅਰ ਦੇ ਵਿੱਚ ਕਿੰਨਾ ਕੁ ਜੋਸ਼ ਭਰਦੀਆਂ ਨੇ, ਕਿਉਂਕਿ ਹੁਣ ਜਿਹੜੀਆਂ ਸਥਿਤੀਆਂ ਨੇ ਦੋ ਹਜ਼ਾਰ ਚੌਦਾਂ ਜਾਂ ਦੋ ਹਜ਼ਾਰ ਉੱਨੀ ਵਾਲੀਆਂ ਲੱਗ ਨਹੀਂ ਰਹੀਆਂ। ਪਰ ਫਿਰ ਵੀ ਇਸ ਸਭ ਦੇ ਬਾਵਜੂਦ ਪ੍ਰਧਾਨ ਮੰਤਰੀ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਪੰਜਾਬ ਵਿੱਚ ਆਣ ਕੇ ਰੈਲੀਆਂ ਕਰਦੀਆਂ ਇਹ ਦਰਸਾਉਂਦਾ ਕਿ ਭਾਜਪਾ ਕਰੋ ਤੇ ਮਰੋ ਦੀ ਰਣਨੀਤੀ ਦੇ ਤਹਿਤ ਇਸ ਵੇਲੇ ਚੋਣਾਂ ਜਿਹੜੀ ਲੜ ਰਹੀ ਆ। ਹਾਲਾਂਕਿ ਪੰਜਾਬ ਦੇ ਵਿੱਚ ਭਾਜਪਾ ਦੇ ਉਮੀਦਵਾਰਾਂ ਨੂੰ ਥਾਂ ਪਰ ਥਾਂ ਕਈ ਤਰੀਕੇ ਦੇ ਕਿਸਾਨਾਂ ਦੇ ਵਿਰੋਧ ਦਾ ਪ੍ਰਦਰਸ਼ਨ ਕਰਨਾ ਪੈ ਰਿਹਾ, ਖਾਸ ਤੌਰ ਤੇ ਫਰੀਦਕੋਟ ਤੁਸੀਂ ਦੇਖ ਲਓ ਜਿਸ ਤਰੀਕੇ ਨਾਲ ਹੰਸਰਾਜ ਹੰਸ ਨੂੰ ਸ਼ਿਕਾਰ ਟਾਰਗੇਟ ਕੀਤਾ ਜਾ ਰਿਹਾ। ਪਰ ਪ੍ਰਧਾਨ ਮੰਤਰੀ ਵੱਲੋਂ ਇਹਨਾਂ ਹਲਕਿਆਂ ਦੇ ਵਿੱਚ ਰੈਲੀਆਂ ਕਰਕੇ ਇੱਕ ਇਹ ਸੰਕੇਤ ਦਿੱਤਾ ਗਿਆ ਕਿ ਜਿਹੜੀ ਸ਼ਹਿਰੀ ਹਲਕੇ ਨੇ, ਜਿੱਥੇ ਭਾਜਪਾ ਦੇ ਰਵਾਇਤੀ ਗੜ੍ਹ ਨੇ, ਉਹਨਾਂ ਨੂੰ ਕਿਸੇ ਵੀ ਹੱਥ ਵਿੱਚੋਂ ਕਿਸੇ ਵੀ ਸੂਰਤ ਵਿੱਚ ਉਸ ਤੋਂ ਬਾਹਰ ਨਹੀਂ ਜਾਣ ਦੇਣਾ। ਸੋ ਇਸੇ ਹੀ ਕਾਰਨ ਪ੍ਰਧਾਨ ਮੰਤਰੀ ਹੋਣਾਂ ਵੱਲੋਂ ਇੱਕ ਕਮਾਨ ਜਿਹੜੀ ਆ ਉਹ ਸਾਂਭੀ ਗਈ ਹੈ। ਦੇਖੋ ਪ੍ਰਧਾਨ ਮੰਤਰੀ ਸਾਹਿਬ ਦੀ ਇਸ ਆਮਦ ਦਾ ਭਾਜਪਾ ਦੀ ਚੋਣ ਮੁਹਿੰਮ ਤੇ ਕਿੰਨਾ ਕੁ ਅਸਰ ਪੈਂਦਾ, ਇਹ ਤਾਂ ਫਿਰ ਉਸ ਦਿਨ ਪਤਾ ਲੱਗੇਗਾ।
ਬਿਲਕੁਲ। ਚਲੋ ਅਣਖੀ ਸਾਹਿਬ ਦੇ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਸਾਡੇ ਨਾਲ ਚਰਚਾ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।